ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਬਾਗੜੀਆਂ ਦੇ ਵਿੱਚ ਤੇ ਪਿੰਡ ਬਾਗੜੀਆਂ ਦੇ ਵਿੱਚ ਤੁਹਾਨੂੰ ਬਹੁਤ ਖੂਬਸੂਰਤ ਇੱਕ ਹਵੇਲੀ ਦਿਖਾ ਰਹੇ ਹਾਂ। ਦੋਸਤੋ, ਇਹ ਹਵੇਲੀ ਦੀ ਵੈਸੇ ਆਪਾਂ ਡਿਟੇਲਡ ਪੂਰੀ ਵੀਡੀਓ ਵੀ ਪਹਿਲਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ ਤੇ ਇਸ ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਦੱਸਾਂਗੇ ਕਿ ਇੱਥੇ ਬਹੁਤ ਸਾਰੇ ਜਿਹੜੇ ਪੰਜਾਬੀ ਗੀਤ ਆ ਜਾਂ ਪੰਜਾਬੀ ਤੇ ਹਿੰਦੀ ਫਿਲਮਾਂ ਨੇ, ਉਹਨਾਂ ਦੀ ਇੱਥੇ ਸ਼ੂਟਿੰਗ ਹੋਈ ਆ। ਤੇ ਦੋਸਤੋ, ਇਹ ਪੁਰਾਣੀ ਹਵੇਲੀ ਆ, ਬਹੁਤ ਸੋਹਣਾ ਇਸ ਹਵੇਲੀ ਦਾ ਵਿਊ ਆ ਤੇ ਅਕਸਰ ਹੀ ਇੱਥੇ ਰੈਗੂਲਰ ਜਿਹੜੀ ਫਿਲਮਾਂ ਦੀ ਸ਼ੂਟਿੰਗ ਵਗੈਰਾ ਜਾਂ ਗਾਣਿਆਂ ਦੀ ਸ਼ੂਟਿੰਗ ਆ, ਉਹ ਚੱਲਦੀ ਰਹਿੰਦੀ ਆ। ਵੈਸੇ ਤਾਂ ਦੋਸਤੋ, ਤੁਸੀਂ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਤੇ ਇਸ ਹਵੇਲੀ ਨੂੰ ਇਸ ਵੀਡੀਓ ਦੇ ਵਿੱਚ ਦੇਖ ਕੇ ਹੀ ਪਹਿਚਾਣ ਗਏ ਹੋਗੇ ਕਿ ਕਿਹੜੀਆਂ-ਕਿਹੜੀਆਂ ਫਿਲਮਾਂ ਦੇ ਵਿੱਚ ਤੁਸੀਂ ਇਸ ਦਾ ਵਿਊ ਦੇਖ ਚੁੱਕੇ ਹੋ। ਕੁਝ ਮੈਂ ਇਸ ਵੀਡੀਓ ਦੇ ਵਿੱਚ ਸਕਰੀਨਸ਼ਾਟ ਵੀ ਨਾਲ ਸਾਂਝੇ ਕਰ ਰਿਹਾ। ਦੋਸਤੋ, ਸਾਰੀਆਂ ਫਿਲਮਾਂ ਤੇ ਸਾਰੇ ਗੀਤਾਂ ਦੇ ਨਾਮ ਤਾਂ ਨਹੀਂ ਲਏ ਜਾ ਸਕਦੇ। ਜੇ ਆਪਾਂ ਮੇਨ ਮੇਨ ਗੱਲ ਕਰੀਏ ਕਿ ਇੱਥੇ ਕਿਹੜੇ-ਕਿਹੜੇ ਗੀਤ ਹੋਏ ਆ, ਤਾਂ ਦੋਸਤੋ, ਇੱਥੇ ਦਲਜੀਤ ਦੁਸਾਂਝ ਦਾ ਗੀਤ ਲੈਂਬੜਗਿਨੀ, ਉਸ ਦੀ ਵੀ ਸ਼ੂਟਿੰਗ ਹੋ ਚੁੱਕੀ ਆ। ਇਹ ਸਕਰੀਨਸ਼ਾਟ ਉਸੇ ਗੀਤ ਦਾ ਮੈਂ ਸਾਂਝਾ ਕਰ ਰਿਹਾ ਤੇ ਨਾਲ ਇਹ ਜਿਹੜੀ ਫੋਟੋ ਸਕਰੀਨਸ਼ਾਟ ਦੇ ਵਿੱਚ ਆ ਦਲਜੀਤ ਦੀ, ਇਹ ਵੀ ਇੱਥੋਂ ਦੀ ਆ। ਇਸੇ ਬਾਗੜੀਆਂ ਹਵੇਲੀ ਦੇ ਵਿੱਚ ਉਸ ਗੀਤ ਦੀ ਸ਼ੂਟਿੰਗ ਹੋਈ ਸੀ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਹਰਭਜਨ ਮਾਨ ਦੀ ਫਿਲਮ ਜੱਗ ਜਿਉਂਦਿਆਂ ਦੇ ਮੇਲੇ, ਉਸ ਦੀ ਵੀ ਸ਼ੂਟਿੰਗ ਇੱਥੇ ਹੀ ਹੋਈ ਸੀ। ਇਹ ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋ, ਇਸੇ ਹਵੇਲੀ ਦਾ ਹੀ ਆ। ਇਸ ਤੋਂ ਇਲਾਵਾ ਦੋਸਤੋ, ਬਹੁਤ ਮਸ਼ਹੂਰ ਫਿਲਮ ਲੌਂਗ ਦਾ ਲਿਸ਼ਕਾਰਾ, ਉਸ ਦੀ ਸ਼ੂਟਿੰਗ ਵੀ ਇਸੇ ਹਵੇਲੀ ਬਾਗੜੀਆਂ ਹਵੇਲੀ ਦੇ ਵਿੱਚ ਹੀ ਹੋਈ ਆ। ਦੋਸਤੋ, ਬਹੁਤ ਸਾਰੀਆਂ ਫਿਲਮਾਂ ਨੇ, ਜਿਵੇਂ ਅਜੇ ਦੇਵਗਨ ਦੀ ਫਿਲਮ ਸਨ ਆਫ ਸਰਦਾਰ ਆ, ਉਸ ਦੀ ਸ਼ੂਟਿੰਗ ਦਾ ਕਾਫੀ ਹਿੱਸਾ ਇਸ ਹਵੇਲੀ ਦੇ ਵਿੱਚ ਤੇ ਕੁਝ ਹਵੇ ਹਿੱਸਾ ਜਿਹੜਾ ਉਹ ਬਾਹਰਲੀ ਹਵੇਲੀ ਦੇ ਵਿੱਚ ਹੋਇਆ। ਇਸ ਤੋਂ ਇਲਾਵਾ ਪਿੱਛੇ ਜੇ ਨਿੰਜਾ ਦਾ ਗੀਤ ਆਇਆ ਸੀ ਖੱਬੀ ਖਾਨ, ਬਹੁਤ ਮਸ਼ਹੂਰ ਗੀਤ ਹੋਇਆ। ਉਹ ਗੀਤ ਦੀ ਵੀ ਸ਼ੂਟਿੰਗ ਆ ਜਿਹੜੀ, ਉਸ ਦਾ ਕਾਫੀ ਹਿੱਸਾ ਤਕਰੀਬਨ ਇੱਥੇ ਹੀ ਉਹ ਸ਼ੂਟ ਕੀਤਾ ਗਿਆ ਇਸ ਹਵੇਲੀ ਦੇ ਫਰੰਟ ਤੇ। ਉਸ ਦੇ ਵੀ ਕੁਝ ਮੈਂ ਜਿਹੜੇ ਸਕਰੀਨਸ਼ਾਟ ਆ, ਉਹ ਨਾਲ ਨਾਲ ਸਾਂਝੇ ਕਰ ਰਿਹਾ। ਦੋਸਤੋ, ਇਹ ਹਵੇਲੀ ਬਹੁਤ ਵੱਡੀ ਤੇ ਪੁਰਾਣੀ ਆ। ਇਹ ਜਿਹੜਾ ਨਿੰਜਾ ਦੇ ਗੀਤ ਦੀ ਆਪਾਂ ਗੱਲ ਕਰ ਰਹੇ ਸੀ, ਉਸ ਗੀਤ ਦੇ ਸਕਰੀਨਸ਼ਾਟ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਬੈਕ ਸਾਈਡ ਤੇ ਨਜ਼ਰ ਆ ਰਿਹਾ ਹਵੇਲੀ ਦਾ ਇਹੀ ਸਾਰਾ ਵਿਊ ਹੈ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਪੁਰਾਣੀਆਂ ਜਿਹੜੀਆਂ ਵਿਰਾਸਤੀ ਹਵੇਲੀਆਂ ਨੇ, ਉਹ ਬਹੁਤ ਘੱਟ ਬਚੀਆਂ ਨੇ। ਜੇ ਬਚੀਆਂ ਨੇ ਤਾਂ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਮੇਨਟੇਨ ਨਹੀਂ ਕੀਤਾ ਜਾ ਰਿਹਾ, ਪਰ ਇਹ ਜਿਹੜੀਆਂ ਹਵੇਲੀਆਂ ਨੇ, ਇਹਨਾਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਅੱਜ ਵੀ ਮੇਨਟੇਨ ਕੀਤਾ ਜਾ ਰਿਹਾ ਤੇ ਇਸੇ ਕਰਕੇ ਹੀ ਇੱਥੇ ਅਕਸਰ ਹੀ ਜਿਹੜੀਆਂ ਫਿਲਮਾਂ ਦੀ, ਗਾਣਿਆਂ ਦੀ, ਉਹਨਾਂ ਦੀ ਸ਼ੂਟਿੰਗ ਚੱਲਦੀ ਰਹਿੰਦੀ ਆ। ਬਾਕੀ ਦੋਸਤੋ, ਜੇਕਰ ਕੋਈ ਵੀ ਮਿੱਤਰ ਇੱਥੇ ਸ਼ੂਟਿੰਗ ਕਰਨਾ ਚਾਹੁੰਦਾ ਤਾਂ ਕੰਟੈਕਟ ਨੰਬਰ ਇਸ ਹਵੇਲੀ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਹੈ। ਦੋਸਤੋ, ਬਾਕੀ ਤੁਸੀਂ ਹੋਰ ਕਿਹੜੇ-ਕਿਹੜੇ ਗਾਣਿਆਂ, ਕਿਹੜੀਆਂ ਫਿਲਮਾਂ ਦੇ ਵਿੱਚ ਇਸ ਹਵੇਲੀ ਨੂੰ ਦੇਖ ਚੁੱਕੇ ਹੋ, ਕਮੈਂਟ ਜ਼ਰੂਰ ਕਰਕੇ ਦੱਸਿਆ ਜੇ ਤੇ ਬਾਕੀ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਦੋਸਤੋ ਫੋਲੋ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।